ਸਤਿਗੁਰੂ ਸੱਚੇ ਪਾਤਸ਼ਾਹ ਸੁਣ ਕੇ ਕਰੀ। ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ ਤੇਰੀ।
ਗੱਜ ਵੱਜ ਕੇ ਬਈ। ਆ ਲੀੜ ਜਿਹੜੀਆਂ ਕਰੋ ਬੀਬੀਆਂ ਦੇ ਪੈਰਾਂ 'ਚ ਬਈ, ਰੱਖ ਜੀ ਆ ਲੀੜ ਪਰੇ ਕਰੋ।
ਸਾਰ ਨ ਜਾਣਾ ਤੇਰੀ।
ਹਾਂਜੀ, ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ, ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ ਤੇਰੀ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਨ ਜਾਣਾ।
ਗਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰੂ ਨਾਨਕ, ਸਭ ਤੇ ਵੱਡਾ ਸਤਿਗੁਰੂ ਨਾਨਕ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਸਭ ਤੇ ਵੱਡਾ ਸਤਿਗੁਰ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਹਾਂ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ।
ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ, ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ ਤੇਰੀ। ਸਾਰ ਨ ਜਾਣਾ ਤੇਰੀ ਜੀ, ਮੈਂ ਸਾਰ ਨ ਜਾਣਾ ਤੇਰੀ।
ਗਿਆਨ ਧਿਆਨ ਸਿੱਧ ਕਰਮ ਨ ਜਾਣਾ,
ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰੂ ਨਾਨਕ
ਬਿਨ ਕਲ ਰਾਖੀ ਮੇਰੀ।
ਸਾਧ ਸੰਗਤ, ਆਪਾਂ ਸਾਰੀਆਂ ਸੰਗਤਾਂ ਵੱਡੇ ਭਾਗਾਂ ਵਾਲੇ ਹਾਂ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹਾਂ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇੱਕ ਸਾਡਾ ਭੁਲੇਖਾ ਦੂਰ ਕਰ ਰਹੇ ਹਨ। ਇਉਂ ਕਹਿ ਲਓ ਵੀ ਸਾਡਾ ਵਹਿਮ ਦੂਰ ਕਰ ਰਹੇ ਹਨ। ਕੀ ਵਹਿਮ ਹੈ? ਸਿੱਖਾ, ਜੇ ਤੂੰ ਆਪਣੇ ਗੁਰੂ ਨੂੰ ਛੱਡ ਕੇ ਇੱਧਰ ਉੱਧਰ ਮੱਥੇ ਟੇਕਦਾ ਫਿਰਦਾ ਹੈ, ਜੇ ਤੂੰ ਆਪਣੇ ਗੁਰੂ ਤੋਂ ਭਰੋਸਾ ਹਟਾ ਕੇ ਕਿਸੇ ਹੋਰ ਤੇ ਭਰੋਸਾ ਰੱਖੀ ਬੈਠਾ ਹੈ, ਕਿਸੇ ਹੋਰ ਤੇ ਸ਼ਰਧਾ ਰੱਖੀ ਬੈਠਾ ਹੈ, ਜਾਂ ਇਉਂ ਕਹਿ ਲਓ ਵੀ ਇਹ ਦਰ ਤੋਂ ਛੱਡ ਕੇ ਕਿਤੇ ਹੋਰ ਤੇਰੀਆਂ ਮੰਗਾਂ ਹਨ, ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਗੁਰੂ ਨਾਨਕ ਦੇ ਦਰ ਤੋਂ ਵੱਡਾ ਕੋਈ ਦਰ ਨਹੀਂ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ ਜੀ ਸਤਿਗੁਰੂ ਨਾਨਕ।
ਸਭ ਤੇ ਵੱਡਾ ਸਤਿਗੁਰੂ ਨਾਨਕ ਲਿਖ ਕੇ ਹੀ ਦੇ ਦਿੱਤਾ, ਕੋਈ ਕਿਹਾ ਨਹੀਂ, ਕੋਈ ਕਹਿਣ ਮਾਤਰ ਦੀਆਂ ਗੱਲਾਂ ਨਹੀਂ। ਸਿੱਖਾ ਲਿਖ ਕੇ ਜੁਗੋ ਜੁਗ ਅਟਲ ਸ਼ਬਦ ਲਿਖ ਕੇ ਤੇਰੀ ਝੋਲੀ ਪਾ ਦਿੱਤਾ ਵੀ ਤੂੰ ਇਹ ਖਿਆਲ ਕਰੀਂ, ਇਹ ਸੰਸਾਰ ਤੇ ਜੇ ਕੋਈ ਸਭ ਤੋਂ ਵੱਡਾ ਰਹਿਬਰ ਹੈ, ਜੇ ਕੋਈ ਸਭ ਤੋਂ ਵੱਡਾ ਰੱਬ ਹੈ, ਇਹ ਸੰਸਾਰ ਤੇ ਪਰਮਾਤਮਾ ਨੇ ਬੇਅੰਤ ਰਹਿਬਰ ਭੇਜੇ ਹਨ। ਇਹ ਸੰਸਾਰ ਤੇ ਬੇਅੰਤ ਸਤਪੁਰਖ, ਮਹਾਪੁਰਖ, ਰੱਬ ਦੇ ਪਿਆਰੇ ਰਹਿਬਰ, ਪੀਰ ਪੈਗੰਬਰ ਪਰਮੇਸ਼ਰ ਨੇ ਆਪ ਭੇਜੇ ਨੇ। ਜੇ ਆਪ ਪਰਮੇਸ਼ਰ ਆਇਆ ਤੇ ਗੁਰੂ ਨਾਨਕ ਦੇ ਰੂਪ ਵਿੱਚ ਆਇਆ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ ਜੀ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਰੂਪ ਦੇ ਵਿੱਚ ਆਪ ਰੱਬ ਆਇਆ ਇਸ ਸੰਸਾਰ ਤੇ, ਧਰਤੀ ਤੇ ਆਪ ਰੱਬ, ਆਪ ਨਰਾਇਣ ਕਲਾ ਧਾਰ, ਕਲਾ ਧਾਰ ਕੇ ਆਪ ਨਰਾਇਣ, ਆਪ ਪਰਮੇਸ਼ਰ ਜਗ ਮਹਿ ਪਰਵਰਿਓ ਇਸ ਸੰਸਾਰ ਦੇ ਵਿੱਚ।
ਇਸ ਸੰਸਾਰ ਨੂੰ ਤਾਰਨ ਵਾਸਤੇ ਆਇਆ ਆਪ। ਇਸੇ ਕਰਕੇ ਆਖਿਆ ਜਿਨ ਕਲ ਰਾਖੀ ਬਈ ਜੇ ਤੂੰ ਭਰੋਸਾ ਰੱਖੇਗਾ ਫਿਰ ਤੇਰੀ ਰਾਖੀ ਵੀ ਕਰੇਗਾ ਉਹ।
ਮੇਰੀ,
ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣ ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਬਈ ਤੂੰ ਭਰੋਸਾ ਤੇ ਰੱਖ, ਤੇਰਾ ਆਧਾਰ ਬਣੇਗਾ ਤੈਨੂੰ ਪੈਦਾ ਕਰਨ ਵਾਲਾ, ਤੂੰ ਉਹਦੇ ਤੇ ਸ਼ਰਧਾ ਤੇ ਰੱਖ, ਤੂੰ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਕਰ ਭਾਈ।
ਹਾਰ। ਆਧਾਰ।
ਸੋ ਇਉਂ ਆਪਾਂ ਲੜੀਵਾਰ ਇਤਿਹਾਸ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗਾਇਨ ਕਰ ਰਹੇ ਹਾਂ, ਵੱਡੇ ਭਾਗਾਂ ਵਾਲੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਰਾਏ ਭੋਈ ਦੀ ਤਲਵੰਡੀ ਪ੍ਰਕਾਸ਼ ਹੋਇਆ, ਜਿਹਨੂੰ ਅੱਜ ਆਪਾਂ ਨਨਕਾਣਾ ਸਾਹਿਬ ਕਹਿੰਦੇ ਆ। ਰਾਏ ਬੁਲਾਰ ਦੇ ਪਿਤਾ ਦੇ ਨਾਂ ਤੇ ਸੀ ਇਹ ਰਾਏ ਭੋਈ ਦੀ ਤਲਵੰਡੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਉਣਾ ਹੋਇਆ, ਗੁਰੂ ਨਾਨਕ ਸਾਹਿਬ ਦਾ ਮੁਰੀਦ ਬਣ ਗਿਆ ਇਹ। ਇਹਨੇ ਆਪਣੇ ਪਿਤਾ ਦਾ ਨਾਂ ਕੱਟ ਕੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਇਹ ਸ਼ਹਿਰ ਦਾ ਨਾਂ ਰੱਖ ਦਿੱਤਾ ਨਾਨਕ ਆਣਾ। ਇਹ ਭਾਗਾਂ ਵਾਲੀ ਧਰਤੀ ਹੈ, ਮੇਰਾ ਸ਼ਹਿਰ ਭਾਗਾਂ ਵਾਲਾ ਹੈ, ਇੱਥੇ ਗੁਰੂ ਨਾਨਕ ਸਾਹਿਬ ਦਾ ਆਉਣਾ ਹੋਇਆ, ਜਿਹਨੂੰ ਅੱਜ ਆਪਾਂ ਨਨਕਾਣਾ ਸਾਹਿਬ ਕਹਿੰਦੇ ਹਾਂ। ਫਿਰ ਪਿਆਰ ਵਾਲਿਓ, ਥੋੜੇ ਜੇ ਜਨੇਊ ਤੁਹਾਡੇ ਹੱਥੋਂ ਪਾ ਲਾਂਗੇ, ਪਰ ਕੁਝ ਕੁ ਵਿਚਾਰਾਂ ਨੇ ਤੁਹਾਡੇ ਨਾਲ ਕਰਨ ਵਾਲੀਆਂ, ਕਰ ਸਕਦੇ ਆ। ਪੰਡਤ ਸੀ, ਆਪਣੇ ਆਪ ਨੂੰ ਸਿਆਣਾ ਬਣਦਾ ਸੀ, ਹਾਲਾਂਕਿ ਗੁਰਬਾਣੀ ਕਹਿੰਦੀ ਹੈ ਸੋ ਪੰਡਤ ਜੋ ਮਨ ਪ੍ਰਬੁੱਧ ਹੈ, ਜਿਹਨੇ ਆਪਣੇ ਮਨ ਨੂੰ ਸਾਧ ਲਿਆ, ਆਪਣੇ ਖਿਆਲਾਂ ਤੇ ਕੰਮ ਕਰ ਲਿਆ, ਆਪਣੇ ਮਨ ਤੇ ਕੰਮ ਕਰ ਲਿਆ, ਗੁਰਬਾਣੀ ਤੇ ਉਹਨੂੰ ਹੀ ਪੰਡਤ ਮੰਨਦੀ ਹੈ, ਉਹਨੂੰ ਹੀ ਸਿਆਣਾ ਮੰਨਦੀ ਹੈ, ਚਤਰ ਮੰਨਦੀ ਹੈ, ਉਹਨੂੰ ਹੀ ਗਿਆਨੀ ਮੰਨਦੀ ਹੈ, ਉਹਨੂੰ ਹੀ ਬਾਣੀ ਸੰਤ ਮੰਨਦੀ ਹੈ। ਬਾਕੀ ਵਿਖਾਵੇ ਰੂਪੀ ਬੜੇ ਬਾਬੇ, ਬੜੇ ਸੰਤ, ਬੜੇ ਪੰਡਤ ਨੇ ਇਸ ਸੰਸਾਰ ਤੇ। ਇਹ ਪੰਡਤ ਆਖਣ ਲੱਗਾ, ਇਹ ਬਾਲਕ ਇਹ ਕੀ ਸਵਾਲ ਕਰ ਲੇਗਾ, ਮੈਂ ਪੰਡਤ ਹਾਂ, ਮੈਂ ਸਿਆਣਾ, ਲੋਕ ਮੈਨੂੰ ਮੰਨਦੇ ਨੇ, ਮੇਰੀ ਪੂਜਾ ਕਰਦੇ ਨੇ। ਆਖਣ ਲੱਗਾ, ਹਾਂ ਨਾਨਕ ਪੁੱਛ, ਕੀ ਕਹਿਣਾ ਚਾਹੁੰਦਾ ਹੈ? ਆਖਣ ਲੱਗੇ, ਪੰਡਤ ਜੀ, ਇਹ ਜਿਹੜਾ ਜਨੇਊ ਤੁਸੀਂ ਵੱਟ ਕੇ ਮੇਰੇ ਪਾ ਰਹੇ ਹੋ, ਕੀ ਇਹ ਸਾਰਿਆਂ ਦੇ ਹੀ ਪੈ ਜਾਂਦਾ, ਸਾਰੇ ਹੀ ਪਾ ਸਕਦੇ ਨੇ ਇਹਨੂੰ? ਆਖਣ ਲੱਗਾ, ਨਾ ਨਾਨਕ ਜੀ, ਇਹ ਜਨੇਊ ਜਿਹੜਾ ਹੈ ਇਹ ਉੱਚੀਆਂ ਕੁੱਲਾਂ ਵਾਲੇ ਪਾਉਂਦੇ ਹਨ। ਖੱਤਰੀ ਪਾ ਸਕਦੇ ਨੇ, ਬ੍ਰਾਹਮਣ ਪਾ ਸਕਦੇ ਹਨ, ਵੈਸ ਪਾ ਸਕਦੇ ਹਨ। ਇਹ ਜਿਹੜਾ ਜਨੇਊ ਹੈ ਇਹ ਸੂਦਰਾਂ ਵਾਸਤੇ ਨਹੀਂ ਹੈ। ਸੂਦਰ ਕਹਿੰਦੇ ਨੇ ਨੀਵੀਂ ਜਾਤ ਵਾਲੇ ਨੂੰ, ਹਾਲਾਂਕਿ ਗੁਰੂ ਨਾਨਕ ਦੇ ਘਰ ਕੋਈ ਜਾਤ ਨਹੀਂ ਹੈ। ਗੁਰੂ ਨਾਨਕ ਦੀ ਬਾਣੀ ਦਾ ਤੇ ਇਹ ਉਪਦੇਸ਼ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ।
ਸਾਂਝਾ।
ਮਹਾਂਪੁਰਖ ਇਉਂ ਪੜ੍ਹਾਉਂਦੇ ਹੁੰਦੇ। ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ,
ਉਪਦੇਸ਼ ਸ਼੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਸਾਰੀ ਸੰਗਤ ਬੋਲਿਆ ਕਰੋ ਬਈ। ਚੌਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਨੀਚੋ ਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਜੀ ਚੌਵਰਨਾ ਕੋ ਸਾਂਝਾ, ਚੌਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਨੀਚੋ ਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਹੁ ਵਰਨਾ ਕੋ ਸਾਂਝਾ।
ਸਾਂਝਾ।
ਗੁਰਬਾਣੀ ਦਾ ਉਪਦੇਸ਼, ਗੁਰੂ ਦਾ ਉਪਦੇਸ਼ ਸਾਰੇ ਧਰਮਾਂ ਲਈ ਸਾਂਝਾ ਹੁੰਦਾ ਹੈ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਸਾਚ ਕਹੋ ਸੁਣ ਲਿਓ ਸਭੈ।
ਸੁਨ ਲੇਹੁ ਸਭੈ,
ਇਹ ਤੇ ਨਹੀਂ ਨਾ ਆਖਿਆ ਵੀ ਕਿਸੇ ਧਰਮ ਵਾਸਤੇ, ਕਿਸੇ ਇੱਕ ਫਿਰਕੇ ਵਾਸਤੇ, ਕਿਸੇ ਇੱਕ ਜਾਤੀ ਵਾਸਤੇ, ਨਾ ਜੀ, ਸੁਣ ਲਿਓ ਸਭੈ, ਸਾਰੇ ਹੀ ਸੁਣ ਲਓ, ਸਾਰੇ ਧਰਮਾਂ ਦੇ ਲੋਕ ਸੁਣ ਲਓ। ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਦੇ? ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ।
ਸੁਨ ਲੇਹੁ ਸਭੈ, ਤਿਨ ਹੀ ਪ੍ਰਭ ਪਾਇਓ।
ਬਈ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਹੈ, ਉਹਨਾਂ ਨੇ ਪਰਮੇਸ਼ਰ ਨੂੰ ਪਾਣਾ ਹੈ। ਜੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਗੁਰਮੁਖ ਪਰਿਵਾਰ ਦਾ। ਨਿਸ਼ਾਨਚੀ ਸਿੰਘ ਦੇ ਜੋ ਸਰਪਾਉ ਹੈ ਪਰਿਵਾਰ ਵੱਲੋਂ, ਜੋ ਸਰਪਾਉ ਆਏ ਹਨ ਨਿਸ਼ਾਨਚੀ ਸਿੰਘ ਦੇ ਭਾਈ, ਬੇਨਤੀ ਉਹ ਪਵਾ ਲੈਣ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਹੜੇ ਬੀਬੀ ਸ਼ਬਦ ਵਿੱਚ ਬੋਲਦੇ ਨੇ ਬਾਬਾ ਗੁਰਮੀਤ ਸਿੰਘ ਦੇ ਘਰੋਂ, ਉਹ ਕਿਰਪਾ ਕਰਕੇ ਸਰਪਾਉ ਲੈ ਲਓ ਭਾਈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਬਾਬਾ ਜੀ ਹੁਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸਾਰੇ ਪਰਿਵਾਰ ਦਾ, ਸਾਰੀਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।